ਤੇ ਮਿੱਤਰੋ, ਕਈਆਂ ਦੇ ਮਨ ਦੇ ਵਿੱਚ ਸਵਾਲ ਆ ਵੀ ਅਮਰੀਕਾ ਨਾਲ ਜਿਹੜੀ ਜ਼ੀਰੋ ਟੈਰਿਫ ਟ੍ਰੇਡਿੰਗ ਪਾਲਿਸੀ ਮੋਦੀ ਸਰਕਾਰ ਨੇ ਸ਼ੁਰੂ ਕੀਤੀ ਆ, ਉਸ ਦਾ ਕਿਸਾਨਾਂ ਨੂੰ ਕੀ ਨੁਕਸਾਨ ਆ? ਆਜੋ ਸਿੱਧੇ ਸ਼ਬਦਾਂ 'ਚ ਸਮਝਦੇ ਹਾਂ, ਜਿਹੜਾ ਕਿ ਕਿਸਾਨ ਇਸ ਦਾ ਵਿਰੋਧ ਕਰ ਰਹੇ ਆ। 2 ਅਪ੍ਰੈਲ ਤੱਕ ਚੇਤਾਵਨੀ ਦੇਤੀ ਕਿਸਾਨਾਂ ਨੇ, ਕਿਉਂ ਦੇਤੀ, ਆਓ ਜਾਣਦੇ ਹਾਂ। ਤੇ ਮਿੱਤਰੋ, ਗੱਲ ਇਦਾਂ ਵੀ ਇੰਡੀਆ 39% ਟੈਕਸ ਲਾਉਂਦਾ ਜਿਹੜੀ ਵੀ ਚੀਜ਼ ਅਮਰੀਕਾ ਤੋਂ ਆਉਂਦੀ ਹੈ, ਚਾਹੇ ਉਹ ਐਗਰੀਕਲਚਰ ਰਿਲੇਟਡ ਹੋਵੇ, ਚਾਹੇ ਉਹ ਇਲੈਕਟ੍ਰੀਸ਼ਨ ਰਿਲੇਟਡ ਹੋਵੇ, ਚਾਹੇ ਫਲ ਫਰੂਟ ਦੇ ਰਿਲੇਟਡ ਹੋਵੇ। ਜੇਕਰ ਇੰਡੀਆ ਨੇ 39% ਟੈਕਸ ਜ਼ੀਰੋ ਕਰਤਾ, ਤਾਂ ਜਿਹੜੀ ਲੱਖਾਂ ਏਕੜ ਉਧਰ ਕਣਕ ਆ, ਉਹ ਇੰਡੀਆ 'ਚ ਆ ਜਾਣੀ ਆ। ਤੇ ਇੰਡੀਆ ਦੀ ਕਣਕ ਜਿਹੜੀ 25-2600 ਨੂੰ ਅੱਜ ਦਾ ਰੇਟ ਆ, ਉਹ ਕਿਸੇ ਨੇ ਪੁੱਛਣੀ ਨਹੀਂ। ਜਿਹੜੀ ਅਮਰੀਕਾ ਦੀ ਕਣਕ ਆ, ਉਹ ਇੰਡੀਆ ਦੀ ਕਣਕ ਨਾਲੋਂ ਚੰਗੀ ਆ, ਕਿਉਂਕਿ ਉਹ ਖਾਦਾਂ ਖੂਦਾਂ ਜਿਹੜੀਆਂ ਕਿ ਔਰਗੈਨਿਕ ਪਾਉਂਦੇ ਆ, ਤੇ ਆਪਣੇ ਤਾਂ ਇੱਥੇ ਰੇਹਾਂ ਸਪਰੇਆਂ ਯਾਨੀ ਕਿ ਜ਼ਿਆਦਾ ਯੂਜ਼ ਹੁੰਦੀਆਂ, ਜਿਹੜੀਆਂ ਮੈਂ ਪੰਜਾਬੀ 'ਚ ਗੱਲਾਂ ਕਰਦਾ ਹੁੰਦਾ। ਤਾਂ ਇਸ ਕਰਕੇ ਮਿੱਤਰੋ, ਇੱਕ ਤਾਂ ਉਧਰੋਂ ਕਣਕ ਸਸਤੀ ਆਊਗੀ ਤੇ ਇੱਕ ਆਪਣੀ ਕਣਕ ਨੂੰ ਪੁੱਛਣਾ ਨਹੀਂ, ਤੇ MSP ਟੁੱਟ ਜਾਣੀ ਤੇ ਆਪਣੀ ਕਣਕ ਤਾਂ ਉਂਝ ਹੀ ਰੁਲ ਜਾਣੀ ਹੈ, ਫਸਲ ਉਂਝ ਹੀ ਰੁਲ ਜਾਣੀ, ਕਿਸਾਨ ਮਾਰਿਆ ਜਾਊ। ਦੂਜੀ ਗੱਲ, ਮੋਦੀ ਕਿਉਂ ਫਸਿਆ ਆ? ਤਾਂ ਮਿੱਤਰੋ, ਜਿਹੜਾ ਇੰਡੀਆ 'ਚੋਂ ਉਧਰ ਸਮਾਨ ਜਾਂਦਾ, ਉੱਥੇ ਜਿਹੜੀ ਅਮਰੀਕਾ ਦੀ ਗਵਰਨਮੈਂਟ ਆ, ਉਹ 5% ਲਾਉਂਦੀ ਆ ਟੈਰਿਫ ਟ੍ਰੇਡਿੰਗ ਟੈਕਸ ਜਿਹੜਾ ਹੁੰਦਾ, ਟ੍ਰੇਡਿੰਗ ਟੈਕਸ, ਤੇ ਆਪਾਂ ਲਾਉਣੇ 39%। ਹੁਣ ਅਮਰੀਕਾ ਕਹਿੰਦਾ ਵੀ ਮਿੱਤਰਾ, ਜੇ ਤੂੰ 39 ਲਾਏਂਗਾ ਤਾਂ ਅਸੀਂ ਵੀ 39 ਲਾਵਾਂਗੇ। ਹੁਣ ਜਿਹੜੀਆਂ ਚੀਜ਼ਾਂ ਆਪਾਂ ਨੂੰ ਉਧਰੋਂ ਚਾਹੀਦੀਆਂ ਨੇ ਵੀ ਜਿਹੜੀਆਂ ਚੀਜ਼ਾਂ ਆਪਾਂ ਇੱਧਰ ਉਧਰ ਉਹਨਾਂ ਨੂੰ ਦੇਣੀਆਂ ਨੇ, ਉਹ ਵੀ 39% ਲਾਉਣਗੇ ਤੇ ਉਧਰੋਂ ਜਿਹੜੀਆਂ ਆਉਣੀਆਂ ਉਹ ਵੀ 39। ਇਸ ਕਰਕੇ ਮੋਦੀ ਸਰਕਾਰ ਫਸੀ ਖੜੀ ਆ। ਤੇ ਜੇਕਰ ਮੋਦੀ ਨੇ ਹਾਂ ਕਰਤੀ ਤਾਂ ਕਿਸਾਨਾਂ ਦੀ ਐਰਕੀ ਕਣਕ ਵੀ ਨਹੀਂ ਵਿਕਣੀ, ਕਿਉਂਕਿ ਅਗਲੇ ਅਮਰੀਕਾ ਦੀ ਕਣਕ ਲੈਣਗੇ। ਅੱਗੇ ਸੇਬ ਜਿਹੜਾ ਬਾਹਰੋਂ ਆਉਂਦਾ 50 ਰੁਪਏ ਮਹਿੰਗਾ ਆਪਾਂ ਨੂੰ ਇੱਥੇ ਮਿਲਦਾ, ਤੇ ਸੇਬ ਬੜਾ ਵਧੀਆ ਹੁੰਦਾ ਕਿਉਂਕਿ ਉਸ ਦੀ ਕੁਆਲਿਟੀ ਚੰਗੀ ਹੁੰਦੀ ਹੈ ਤੇ ਲੋਕ ਖਰੀਦਦੇ ਵੀ ਆ। ਜੇਕਰ ਉਹ 0% ਹੋ ਗਿਆ ਤਾਂ ਹਿਮਾਚਲ ਦੇ ਸੇਬਾਂ ਨੂੰ ਕਿਸੇ ਨੇ ਪੁੱਛਣਾ ਨਹੀਂ। ਇਸ ਕਰਕੇ ਧਰਨਾ ਜ਼ਰੂਰ ਲਾਓ, ਕਿਸਾਨਾਂ ਨੂੰ ਵੀ ਬੇਨਤੀ ਹੈ ਧਰਨਾ ਲਾਓ, ਪਰ ਮਿੱਤਰੋ, ਸਾਡੇ ਵਰਗੇ ਗਰੀਬਾਂ ਦਾ ਖਿਆਲ ਰੱਖੋ, ਆਮ ਜਨਤਾ ਦਾ ਖਿਆਲ ਰੱਖੋ, ਕਿਉਂਕਿ ਆਮ ਜਨਤਾ ਵੀ ਤੰਗ ਹੁੰਦੀ ਹੈ। ਧਰਨਾ ਲਾਉਣ ਦਾ ਵੀ ਤੁਹਾਨੂੰ ਥੋੜ੍ਹਾ ਜਿਹਾ ਬਦਲਣਾ ਪਊਗਾ ਸਿਸਟਮ, ਠੀਕ ਹੈ ਕਿ ਨਹੀਂ? ਇਸ ਕਰਕੇ ਧਰਨਾ ਲਾਉਣਾ ਜ਼ਰੂਰੀ ਹੈ, ਅਸੀਂ ਕਿਸਾਨਾਂ ਨਾਲ ਆ, ਪਰ ਜਿਹੜੇ ਧਰਨੇ ਲੱਗ ਰਹੇ ਨੇ ਉਹ ਪੀਸਫੁਲੀ ਜਾਂ ਲੋਕਾਂ ਨੂੰ, ਜਿਹੜੀ ਆਮ ਪਬਲਿਕ ਨੂੰ ਤੰਗ ਨਾ ਕਰਨ। ਮੈਂ ਤਾਂ ਇਹ ਕਹਿਣਾ, ਮੈਂ ਵੀ ਕਿਸਾਨ ਦਾ ਪੁੱਤ ਹਾਂ, 2 ਕਿੱਲੇ ਜ਼ਮੀਨ ਆਉਂਦੀ ਹੈ, ਪਰ ਆਮ ਪਬਲਿਕ ਨੂੰ ਜੇਕਰ ਨੁਕਸਾਨ ਹੋਏਗਾ ਤਾਂ ਕਿਤੇ ਨਾ ਕਿਤੇ ਆਪਣਾ ਯਾਨੀ ਕਿ ਲਾ ਲਓ ਦੁਸ਼ਮਣੀ ਪੈਦਾ ਹੁੰਦੀ ਆ ਆਮ ਬੰਦੇ 'ਚ, ਆਮ ਨਾਗਰਿਕ 'ਚ ਤੇ ਕਿਸਾਨਾਂ 'ਚ। ਦੋ ਯਾਨੀ ਕਿ ਬਣਦੇ ਜਾ ਰਹੇ ਆਉਣ ਵਾਲੇ ਸਮੇਂ 'ਚ, ਤੇ ਲੋਕ ਧਰਨਿਆਂ ਤੋਂ ਵੀ ਦੁਖੀ ਹੋ ਰਹੇ ਨੇ। ਇਸ ਕਰਕੇ ਮੇਰੀ ਸਰਕਾਰ ਅੱਗੇ ਵੀ ਬੇਨਤੀ ਆ ਤੇ ਮੇਰੀ ਕਿਸਾਨਾਂ ਅੱਗੇ ਵੀ ਬੇਨਤੀ ਆ ਵੀ ਇਸ ਮਸਲੇ ਦਾ ਹੱਲ ਕੱਢਿਆ ਜਾਵੇ। ਜੇਕਰ 0% ਕਰਤਾ ਤੇ ਆਪਣੀ ਕਣਕ ਨਹੀਂ ਵਿਕਣੀ, ਫਿਰ ਤਾਂ ਅਮਰੀਕਾ ਦੀ ਕਣਕ 1800-1900 ਨੂੰ ਲੈਣਗੇ ਮਹਾਜਨ ਤੇ ਅਗਲੇ ਆਪਦਾ ਹੱਲ ਕਰ ਲੈਣ ਕਰਨਗੇ। ਅਡਾਨੀ ਤਾਂ ਚਾਹੁੰਦਾ ਵੀ 0% ਕਰਨ, ਤੇ ਜੇਕਰ ਅੱਜ ਕਿਸਾਨ ਨਾ ਖੜੇ ਹੋਏ, ਮੋਦੀ ਨੇ 0% ਕਰਤਾ ਤੇ ਕਿਸਾਨੀ ਖਤਮ, ਕਿਸਾਨੀ ਦੇ ਪੱਲੇ ਕੱਖ ਨਹੀਂ, ਠੀਕ ਆ ਕਿ ਨਹੀਂ? ਤੇ ਹਿਮਾਚਲ ਵਾਲਿਓ, ਤੁਸੀਂ